ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ ਚੁੱਕੇ ਨੇ, ਵੱਡੀਆਂ ਮੱਝਾਂ, ਵੱਡੇ ਲੇਵੇ ਵਾਲੀਆਂ, ਇੱਕ ਤੋਕੜ ਗੱਭਣ ਮੱਝ ਵੱਡੇ ਰਿਕਾਰਡ ਵਾਲੀ ਵਿਖਾਉਂਦੇ ਆ। ਦੋ ਵੈੜਾਂ ਬਾਈ ਕੋਲ ਬਹੁਤ ਸਸਤੇ ਰੇਟ ਦੇ ਵਿੱਚ ਤੇ ਵੱਡੀਆਂ ਦੋ ਮੱਝਾਂ ਫੁੱਲ ਰਿਕਾਰਡ ਵਾਲੀਆਂ। ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ।
ਹੋਰ ਮਾਣਾ ਜੀ, ਹੋਰ ਭੋਲਾ ਜੀ ਕਾਇਮ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ। ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚੰਗੇ ਸਾਫ ਸੁਥਰੇ ਹੈਗੇ ਆ ਪੰਜ ਛੇ।
ਹਾਂਜੀ ਵੀਰ ਜੀ।
ਨਗ ਤੇ ਸਾਰੇ ਵਧੀਆ ਟੌਪ ਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਚੰਗੀਆਂ ਵੱਡੀਆਂ ਮਈਆਂ, ਇੱਕ ਸੂਈ ਝੋਟੀ।
ਹਾਂਜੀ।
ਇੱਕ ਗੱਭਣ, ਇੱਕ ਤੋਕੜ ਗੱਭਣ ਮੈਂਹ।
ਇੱਕ ਤੋਕੜ ਗੱਭਣ।
ਗਾਵਾਂ ਵੀ ਦੋ ਜੇ ਹੌਲੇ ਭਾਅ ਦੀਆਂ।
ਗਾਵਾਂ ਹੌਲੇ ਭਾਅ ਦੀਆਂ।
ਜਾਨਵਰ ਪੰਜ ਛੇ ਹੈਗੇ ਆ, ਕੁਛ ਵੱਡੀਆਂ ਮਈਆਂ ਸੱਜਰਾਂ ਆਉਂਦੀਆਂ ਜੇ।
ਹਾਂਜੀ।
ਝੋਟੀਆਂ ਚੰਗੀਆਂ ਲਈਆਂ ਵਾ।
ਹਾਂਜੀ। ਠੀਕ ਹੈ ਵੀਰ ਜੀ।
ਤੇ ਬਾਕੀ ਸਾਰਾ ਟੌਪ ਦਾ ਮਾਲ ਹੈ, ਜਿੰਨੇ ਵੀਰ ਭਰਾ ਦਿੰਦੇ ਆ।
ਹਾਂਜੀ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਸਹੀ ਗੱਲ ਬਾਈ।
ਜਿੰਨੀ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ।
ਧੰਨਵਾਦ ਬਾਈ ਜੀ।
ਹਾਂਜੀ। ਤੇ ਜਾਨਵਰ ਵੀਰ ਜੀ ਵਿਖਾਉਂਦੇ ਕੱਲਾ ਕੱਲਾ। ਆ ਮਨੇਰ ਦੀ ਵੀਰ ਮਹੀਂ ਸੂਈ ਆ।
ਲਓ ਜੀ, ਕੀ ਬੱਚਾ ਮੈਂਹ ਮਗਰ?
ਕੱਟਾ ਜੇ ਮਗਰ।
ਕੱਟਾ ਆ ਗਿਆ ਨਾੜੂ ਦੇ ਨਾਲ ਬੱਚਾ। ਤਾਜੀ ਸੂਈ ਮੱਝ, ਬਹੁਤ ਵਧੀਆ ਰਿਕਾਰਡ ਵਾਲੀ ਆ।
ਕੋਈ ਵੀਰ ਭਰਾ ਨੇ ਆਪਣੀ
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਵੀਰ ਭਰਾ ਨੇ ਆਪਣੀ ਸਮਝ ਕਰਨੀ ਆ।
ਬਿਲਕੁਲ ਸਹੀ ਗੱਲ, ਧਿਆਨ ਧਿਆਨ ਡਰਦੀ।
ਪੂਰੀ ਮਹੀਂ ਦੁੱਧ ਵਾਲੀ ਹੈ ਵੀਰ, ਰਿਕਾਰਡ ਵਾਲੀ।
ਵੇਖੋ ਜੀ, ਵੱਡੇ ਵੱਡੀਆਂ ਮੱਲਾਂ ਮਲਾਈ ਹਿਸਾਬ ਨਾਲ ਦੇ।
ਮੈਂ ਨਾ ਵੀਰ ਮਹੀਂ ਜੋ ਪਿੱਠ ਪੁੜਾ ਤੇ ਜੋ ਥਣ ਭਾਂਡਾ ਮੈਂਹ ਨੂੰ ਲੱਗਾ ਨਾ।
ਹਾਂਜੀ।
ਕਰਮਾਂ ਵਾਲੀ।
ਖਿਲਾਰ ਦੋ ਇੱਕ ਮਿੰਟ, ਖਿਲਾਰ।
ਸਾਰੀ ਚੰਗੀ ਮਹੀਂ ਆ ਕੇ ਪਰਖ ਵਾਲੀ, ਦੁੱਧ ਵਾਲੀ ਮਹੀਂ ਅਸਲ ਚ।
ਠੀਕ ਹੈ।
ਵੇਖੋ ਮਹੀਂ ਦੀ ਕਿੱਡੀ ਲੰਮੀ ਆ।
ਬੇਲ ਤੇ
ਬੇਲ, ਪਿੱਠ ਪੁੜਾ, ਥਣ ਲੇਵੇ ਦੀ ਰਿਕਾਰਡ ਦੇ ਧੁੰਨ ਵਾਲੀ ਮੈਂਹ ਆ।
ਜੁਗਾੜ ਲੱਗਾ, ਇੱਕ ਅੱਧੀ ਨੂੰ ਕਿਸੇ ਨੂੰ ਲੱਗਦਾ, ਜਿਹੜੀ ਗੱਲ ਅਸਲ ਮਹੀਂ ਸਾਫ।
ਚਲੋ ਤੋਰੋ ਬਾਈ ਜੀ।
ਇਹ ਫਾੜੀ ਵਾਲਾ ਲੇਵਾ ਵੀਰ ਪੂਰਾ ਮੈਂਹ ਦਾ।
ਵੇਖੋ ਜੀ, ਲੇਵੇ ਵਾਲੀ ਅਜੇ ਮਹੀਂ ਨੇ ਹੋਰ ਕਰਮ ਵਾਲੀ ਨੇ, ਜਦੋਂ ਮੈਲੇ ਮੂਲੇ ਨਾਲ ਹੋਰ ਖੁੱਲ ਜਾਣਾ।
ਅਜੇ ਵੀਰ ਮਹੀਂ 8 ਦਿਨ, ਤੁਹਾਨੂੰ ਪਤਾ ਸੱਜਰ ਮਹੀਂ ਸੂੰਦੀ, ਅੱਠੀਂ ਦਿਨੀਂ ਮਹੀਂ ਜਾ ਕੇ 8 ਦਿਨ ਮਹੀਂ ਲੈ ਹੀ ਜਾਂਦੀ ਵੀਰ, ਜਦੋਂ ਵੱਡੀ ਮਹੀਂ ਸੂੰਦੀ ਨਾ।
ਅੱਠੀਂ ਦਿਨੀਂ ਵਸਦੀ, ਸਹੀ ਗੱਲ। ਕਈ ਮਹੀਆਂ ਹਲਾਰੇ ਲੂਰੇ ਆ ਕੇ ਸੂ ਪੈਂਦੀਆਂ ਟਾਈਮ ਨਾਲ ਹੀ ਹਨਾ।
ਪੂਰੀ
ਦੂਰੋਂ ਚਵਾਰੀਆਂ ਆਉਂਦੇ। ਤੇ ਵੇਖੋ, ਲਓ ਭਾਈ, ਤੇ ਧੁੰਨ ਚੈੱਕ ਕਰੋ ਮੈਂਹ ਦਾ, ਤੇ ਰਿਕਾਰਡ, ਨਾੜਾਂ ਦੁੱਧ ਵਾਲੀਆਂ ਤੇ ਵਧੀਆ ਫੁੱਲ ਰਿਕਾਰਡ ਵਾਲੀ, ਜਿਹਨੂੰ ਕਹਦੇ ਨਾ ਵੀ ਹਰ ਤਰ੍ਹਾਂ ਦੁੱਖ ਹੀ ਤੋੜੇ ਆ।
ਵੱਡੀ। ਡੱਕੇ ਡਾਹੁਣ ਵਾਲੀ ਮਹੀਂ ਆ ਕੇ।
ਠੀਕ ਹੈ ਵੀਰ।
ਮਹੀਂ ਵੀਰ ਇਹੋ ਜਿਹੀ 2-2 ਲੱਖ ਲਾ ਕੇ ਮਹੀਂ ਵਿਕੀ ਆ।
ਸਹੀ ਗੱਲ ਹੈ।
ਮਹੀਂ।
ਬਿਲਕੁਲ ਸਹੀ ਗੱਲ।
ਇੱਥੇ ਆਉਣੀ।
ਵੇਖੋ ਜੀ, ਜੇ ਆਖੇ ਵੀ ਇੱਕ ਨਾ ਟਾਈਮ ਲਾਇਆ, ਇਹਨੂੰ ਕਹਦਾ ਟਾਈਮ ਲਾਉਣਾ, ਇੱਕ ਵਾਰੀ ਇਹ ਰਾਤ ਸੂਈ।
ਸੂਈ ਵੀ ਰਾਤ।
ਵੇਖੋ, ਤਾਜ਼ਾ ਨਾੜੂ ਨਾਲ ਆ ਬੱਚੇ ਦਾ, ਤਾਜੀ ਸੂਈ ਕਰਮ ਵਾਲੀ।
ਬਿਲਕੁਲ ਜਾਇਜ਼ ਮਹੀਂ ਵੀਰ ਭਾਅ ਨਾਲ ਦੇਵਾਂਗੇ।
ਦੱਸੋ ਬਾਈ ਜੀ।
ਮੁੱਲ ਵੀਰ ਮਹੀਂ ਸਮੇਂ ਦੇ ਹਿਸਾਬ ਨਾਲ 1.55 ਦੀ ਝੋਟੀ ਹਾਂ ਨਾ ਮੈਂ ਦੇਣੀ ਆ ਵੀਰ।
1.55।
ਡੇਢ ਦੀ ਦੇ ਦਾਂਗੇ ਵੀਰ।
ਡੇਢ ਦੀ? ਚਲੋ ਜੀ, ਕਰ ਦੋਗੇ ਮਾਣ ਬਾਈ ਡੇਢ ਚੋਂ ਵੀ?
ਲਾਸਟ ਵੀਰ ਹੋਰ ਛੱਡ ਦਾਂਗੇ 1000 2000।
ਯਾਰ।
ਜਾਇਜ਼ ਮਹੀਂ ਪਾਈ ਹੋਣਾ।
ਚਲੋ ਠੀਕ ਹੈ।
45 ਦੀ ਐਂਡ।
1.45 ਦੀ। ਲਓ ਜੀ, 1.45 ਹਿੱਕ ਦੋ ਭਾਈ ਭੋਲੂ ਜੀ। ਐਂਡ ਕਰੋ ਮਾੜੀ।
ਐਂਡ ਪਰ ਮਹੀਂ
ਮਲਾਈ, ਇਹ ਪਹਿਲਾਂ ਹੀ ਕਹਿ ਤਾ ਮਲਾਈ ਆ।
ਮਲਾਈ ਮਾਲ।
ਅਜੇ ਮਲਾਈ ਆ ਗਈ ਆ।
ਪਰ ਵੀਰ ਕੋਈ ਜੰਮਦੀ ਨਹੀਂ ਮਹੀਂ।
ਵੇਖੋ ਜੀ, 1.45 ਦੀ ਤੇ ਥੱਲੇ ਨਾ ਦੂਜੀਆਂ ਚੀਜ਼ਾਂ ਗਾਗਰਾਂ ਮੂਧੀਆਂ ਮਾਰੀਆਂ।
ਚੰਗੀ ਮੈਂਹ ਨਸਲੀ ਦੁੱਧ ਵਾਲੀ ਮਹੀਂ ਵੀਰ ਅਸਲ।
ਠੀਕ ਹੈ ਵੀਰ, ਵੇਖ ਫੁੱਲ ਰਿਕਾਰਡ ਵਾਲੀ ਮੈਂਹ। ਠੀਕ ਹੈ ਵੀਰ, ਓਕੇ। ਤੇ ਚੈੱਕ ਕਰ ਲਓ ਮੇਰੇ ਭਰਾ, ਆਲੇ ਦੁਆਲੇ ਹੋਈ ਥਣ ਵੀ ਵਿਖਾ ਦਿੰਦੇ ਇੱਕ ਸਾਈਡ ਤੋਂ। ਡਰਦੀ ਥੋੜ੍ਹੀ ਕੈਮਰੇ ਤੋਂ।
ਗਾੜੀ ਮਹੀਂ ਆ ਗਈ ਵੀਰ, ਵੱਡੀ ਮੈਂਹ ਸਮੁੰਦਰੀ ਆ।
ਓਕੇ ਬਾਈ, ਲਿਆਓ ਜੀ, ਸਮੁੰਦਰੀ ਜਾ ਖੋਲੋ।
ਇਹ ਮਹੀਂ ਦੇ ਸਿੰਗਾਂ ਤੇ ਨਾ ਕੋਈ ਜਾਵੇ ਵੀਰ। ਹਾਂਜੀ। ਭੰਗਵਾਂ ਤੋਂ ਮਹੀਂ ਲਈ, ਆਪਣੇ ਲਾਗੋਂ 2 ਕਿਲੋਮੀਟਰ, ਪਿੰਡ ਭੰਗਵਾਂ।
ਪਿੰਡ ਭੰਗਵਾਂ।
ਤੇ 18 ਕਿਲੋ ਮਹੀਂ ਨੇ ਦੁੱਧ ਕੱਢਿਆ।
18 ਕਿਲੋ, ਟੈਗ ਟੂਗ ਪਏ ਮੈਨੂੰ।
ਅਸਲ ਮਹੀਂ ਵੀਰ ਗੱਭਣ ਆ।
ਸਿੰਗਾਂ ਤੇ ਨਾ ਕੋਈ ਜਾਵੇ ਭਰਾ, ਇਹਦੇ ਪਿੱਛੇ ਦੇ ਆਵੇ। ਤੇ ਅਜੇ ਮੈਂ ਕਿਹਾ ਲੈ ਜਾਊਗੀ 10?
ਅਜੇ ਵੀਰ 5 ਦਿਨ ਖੜਨੇ।
5 ਦਿਨ ਲੈ ਜਾਊਗੀ।
5 ਦਿਨ ਖੜਨੇ ਵਧੀਆ ਪਰ।
ਥੱਬਾ ਹੀ ਲਾ ਦੂ।
ਥੱਬਾ ਹੀ।
ਆ ਤੇ ਨੇ ਵੀਰ ਮਹੀਂ ਰੇਤ ਪਾਉਣੀ ਪੈਂਦੀ ਆ, ਆਹ ਹੀ ਰੇਤ ਪਾਉਣ ਵਾਲੀ ਮਹੀਂ।
ਸਹੀ ਗੱਲ।
ਚੰਗੀ ਮਹੀਂ ਨਜ਼ਾਰੇ ਵਾਲੀ, ਦੁੱਧ ਵਾਲੀ।
ਦੁੱਧ ਵਾਲੀ।
ਥਣ ਵੀ ਸੋਹਣਾ ਲੱਗਾ ਤੇ ਲੇਵਾ ਵੀ ਸੋਹਣਾ।
ਤੇ ਠੰਡੀ ਬੜੀ ਹੈ, ਕੋਈ ਸਿੰਗਾਂ ਸੁੰਗਾਂ ਦੀ ਪਰਵਾਹ ਨਹੀਂ ਕਰਦੀ।
ਜਿੱਦਾਂ ਮਰਜ਼ੀ ਵੀਰ, ਪਰਵਾਹ ਹੀ ਕੋਈ ਨਹੀਂ ਮਹੀਂ ਨੂੰ ਤੇ।
ਤੇ ਅਜੇ ਮੇਰੇ ਹਿਸਾਬ ਨਾਲ ਪੂਰਾ ਬਾਈ ਕਹਿੰਦਾ ਹਫ਼ਤਾ ਲੈ ਜਾਊਗੀ ਤੇ ਭਾਰ ਥੱਲੇ ਨਾ ਜੁਗਾੜ ਰੇਤਾ ਜਾਂ ਭਲ ਪਾਉਣੀ ਪੈਣੀ ਆ।
ਪੂਰੀ ਮਹੀਂ ਨਾਮੀ।
ਨਾਮੀ ਮੈਂਹ ਆ, ਤੇ ਵੀ ਮਲਾਈ ਵਾਂਗੂ ਪੱਲੀ ਆ। ਤੋਰੋ ਬਾਈ ਜੀ ਨੂੰ।
ਲੇਵੇ ਦੀ ਵੀਰ ਵੇਲਾ ਪੰਡ ਪਾਈ ਜੇ, ਇਹੋ ਜਿਹੀ ਮਹੀਂ ਵੀਰ ਸੂਈ ਹੋਵੇ ਤੇ ਆਖਣਾ ਇਹ 2 ਦਿਨ ਨਹੀਂ ਚੋਈ ਉਰੇ।
ਇਹ 2 ਦਿਨ ਚੋਈ।
ਇਹ ਗੱਭਣ ਮਹੀਂ ਆ, ਨਸਲਾਂ
ਅਜੇ ਕੋਈ ਥਣਾਂ 'ਚ ਦੁੱਧ ਨਹੀਂ ਪਾਇਆ ਕਰਮਾਂ ਵਾਲੀ ਨੇ। ਹਾਂ। ਅਜੇ ਦਿਨ ਖੜਨੇ ਆ।
ਇਹ ਨਸਲਾਂ ਬਣਦੀਆਂ ਵੀਰ, ਜਿਹੜੀ ਗੱਲ ਆ।
ਸਹੀ ਗੱਲ, ਸਹੀ ਗੱਲ ਬਾਈ, ਸਹੀ।
ਮਹੀਂ ਵੀਰ ਅੱਜ 8 ਦਿਨ ਹੋ ਚਲੇ ਮਹੀਂ ਮਿਲਣ ਦੀ।
ਹਾਂਜੀ, ਹਾਂਜੀ।
ਪਰ ਚੰਗੀ ਮਹੀਂ ਨਜ਼ਾਰੇ ਵਾਲੀ ਤੇ ਵੀਰ ਨੇ ਮਾਣ ਤਾਣ ਪੂਰਾ ਫੁੱਲ ਕੀਤਾ ਆ।
ਠੀਕ ਹੈ।
ਪਰ ਵੇਖੋ ਚਮੜੀ ਵੇਖੋ।
ਸਮੇਂ ਦੇ ਹਿਸਾਬ ਨਾਲ ਵੀਰ।
ਇੱਕ ਮਿੰਟ ਰੁਕੋ, ਰੁਕੋ, ਰੁਕੋ।
ਪਤਲੀ ਚਮੜੀ ਦੀ।
ਬਹੁਤੀ ਜ਼ਿਆਦੀ ਆ।
ਵੀ ਉਹ ਨਹੀਂ ਵੀ ਚਾਂਬੂ ਚੜ੍ਹਿਆ।
ਇਹ ਮਹੀਆਂ ਦੋਵੇਂ ਮਹੀਆਂ ਜਿਹੜਾ ਲੈ ਗਿਆ ਨਾ, ਆਹ ਨਵ੍ਹਾ ਧਵਾ ਕੇ ਸੇਵਾ ਕਰਕੇ ਤੇ ਰੋਜ਼ 1000 ਦਾ ਦੁੱਧ ਵੇਚੇ।
ਹਾਂਜੀ। ਯਾਰ ਐ ਤੇਲ ਛੇਈ ਉਹ ਕਰਮਾਂ ਵਾਲੇ ਲਾ ਕੇ ਬੰਨੇ।
ਪੂਰੀ ਮਹੀਂ ਨਾਮੀ ਆ ਵੀਰ, ਦੁੱਧ ਵਾਲੀ ਮਹੀਂ ਆ ਵੀਰ। ਕੁਆਲਿਟੀ ਮਹੀਂ ਦੀ ਕਿੱਡੀ ਚੰਗੀ, ਸਾਫ।
ਆ ਡਰਿਆ, ਡਰਦੀ ਬੜੀ ਕੈਮਰੇ। ਦੇਖੋ ਜੀ, ਬਹੁਤ ਕਰਮਾਂ ਵਾਲੀਆਂ।
ਸਮੇਂ ਦੇ ਹਿਸਾਬ ਨਾਲ ਵੀਰ ਮੁੱਲ ਮਹੀਂ ਦਾ ਜੋ ਮਹੀਂ ਦੇਣੀ ਆ ਨਾ, ਉਹ ਮੁੱਲ ਕਰਾਂਗੇ।
ਕੀ ਪ੍ਰਾਈਸ ਬਾਈ ਦੱਸੋ? ਹਾਂਜੀ।
ਮੁੱਲ ਮਹੀਂ ਜੇ ਤਾਂ ਮਹੀਂ ਦਾ ਸਿੰਗ ਹੁੰਦਾ ਨਿੱਕਾ, ਫੇਰ ਤਾਂ ਮਹੀਂ ਹੈਗੀ ਸੀ ਇੱਕ 20 30 ਦੀ।
ਹਾਂਜੀ।
ਪਰ ਜਾਇਜ਼ ਮਹੀਂ ਦੇ ਦੇਣੀ ਪੂਰੇ ਲੱਖ ਰੁਪਏ।
1 ਲੱਖ ਦੀ?
ਪੂਰੇ ਲੱਖ ਦੀ ਮਹੀਂ ਦੇਣੀ।
ਕਰ ਦੋਗੇ ਥੋੜ੍ਹਾ ਜਿਹਾ?
ਕਰ ਦਾਂਗੇ।
ਕਰ ਦੋ ਮਾਣ।
ਮੌਕੇ ਤੇ ਹੋਵਾਂਗੇ।
ਮੌਕੇ ਤੇ?
2000 ਛੱਡ ਦਾਂਗੇ ਵੀਰ।
298 ਦੀ।
98,000 ਦੀ।
ਯਾਰ ਹੋਰ ਜਾਣ ਦੋ, ਜਾਣ ਦੋ ਯਾਰ। 97 ਦੀ।
95 ਦੀ।
95 ਦੀ। ਲਓ ਜੀ, ਯਾਰ ਬਾਈ ਹੋਰਾਂ ਨੇ ਕਰਤੀ ਗੱਲਬਾਤ। ਪਿੱਛੋਂ ਹੋ ਕੇ ਪੂਰੀ ਗੱਲਬਾਤ ਬਣਾਉਂਦੇ ਵੇਖੋ।
ਮਹੀਂ ਭਾਵੇਂ ਸੂਇਆ ਵੀ।
ਕੋਈ ਪਿੱਜੂ ਵਾਲੀ ਗੱਲ ਨਹੀਂ ਆ, ਕੱਦ ਕਾਠ ਦੀ ਵੱਡੀ ਆ। 95,000 ਦੀ ਬਾਈ।
95 ਦੀ ਐਂਡ ਮਹੀਂ ਦਵਾਂਗੇ।
ਹਾਂਜੀ।
ਪਰ ਮਹੀਂ ਵੀਰ ਡੱਕੇ ਉਡਾ ਦੂਗੀ ਇੱਕ ਨਾ।
ਸਹੀ ਆ, ਛੱਡ ਛੱਡ, ਤੂੰ ਛੱਡ ਦੇ।
ਕਮਾਲਾਂ ਮਹੀਂ।
ਦੇਖੋ ਜੀ, ਛੱਡ ਦੇ, ਪਰਾਂ ਪਰਾਂ ਪਰਾਂ। ਵੇਖੋ ਜੀ। ਲਓ ਜੀ, 95,000 ਦੀ ਵੱਡੀ ਮੱਝ, ਦੁੱਧ ਦੇ ਡੱਕੇ ਉਡਾਊਗੀ।
ਆਹ ਪੂਰੇ। ਮਹੀਂ ਹੈਗੀ ਤੋਕੜ ਗੱਭਣ।
ਠੀਕ ਆ ਬਾਈ।
ਸਸਤਾ ਰੇਟ Mana dairy farm.
ਠੀਕ ਆ ਬਾਈ।
ਆਹ ਵੀਰ ਹੈਗੀ ਤੋਕੜ ਗੱਭਣ ਮਹੀਂ।
ਤੋਕੜ ਗੱਭਣ ਹੈਗੀ ਆ।
ਪੂਰੀ ਮਹੀਂ ਵੱਡੀ ਆ।
ਇਹ ਬਾਈ ਪਹਿਲੀ ਗੱਲ ਇਹ ਦੱਸਦੀ ਆ ਵੀ ਹਰਿਆਣੇ ਚੋਂ ਪਹਿਲੇ ਸੂਏ ਆਈ ਸੀ, ਚਵਾਰੀ ਚਲੋ ਇੱਧਰ ਰਹਿਣ ਕਾਰਨ ਹੋ ਗਈ ਆ।
ਸੂਆ ਵੀਰ ਕੋਈ ਲਾ ਲੇ ਤੀਜਾ, ਕੋਈ ਲਾ ਲੇ ਚੌਥਾ।
ਆ ਪੂਛ ਰੋਲਾ ਵਿਖਾਓ, ਪੂਛ ਵਿਖਾਓ ਇਹਦੀ ਪਹਿਲਾਂ।
ਹੁਣ ਮਹੀਂ ਕੋਲ ਦੁੱਧ ਵੀਰ, ਹੁਣ ਮਹੀਂ ਕੋਲ 9 ਕਿਲੋ ਦੁੱਧ ਆ। ਅੱਛਾ। ਤੇ 5 ਮਹੀਨਿਆਂ ਦੀ ਮਹੀਂ ਗੱਭਣ ਆ।
ਠੀਕ ਆ।
ਤੇ ਸਿੰਗਲ ਹੱਡੀ ਦੀ ਮੈਂਹ ਵੇਖੋ।
ਰੰਗ ਲਈ ਫਿਰਦੀ, ਮਾੜੀ ਜਿਹੀ 19-21 ਸਾਈਡ ਵਿਖਾਉਂਦੀ, ਦੁੱਧ ਬਿਲਕੁਲ ਬਰਾਬਰ ਹੋਊ।
ਠੀਕ ਆ, ਸੱਚ ਬਾਈ ਨੇ ਦੱਸਿਆ ਕਿ ਮਾੜੀ ਜਿਹੀ 19-21 ਸਾਈਡ ਹੈਗੀ ਆ, ਪਰ ਦੁੱਧ ਬਰਾਬਰ ਆ, ਦੁੱਧ ਕੋਈ ਸ਼ੱਕੀ ਨਹੀਂ ਹੈਗੀ। ਕਿ ਥਣਾਂ ਆ, ਦੋਵਾਂ ਥਣਾਂ ਦੁੱਧ ਬਰਾਬਰ ਨਿਕਲੂਗਾ।
ਆ ਬਾਡੀ ਬੂਡੀ ਵੀਰ, ਇੰਨਾ ਕੁ ਆਮ ਹੀ ਵੀਰ ਸੱਜਰ ਦੁੱਧ ਦਿੰਦੀ 9 ਕਿਲੋ, ਇਹ 5 ਮਹੀਨੇ ਦੀ ਗੱਭਣ ਹੋ ਕੇ ਦੁੱਧ ਦੇਂਦੀ ਇੰਨਾ।
ਇਹ ਨਸਲਾਂ ਕਲਾ ਪੂਛ ਕਰਾਓ ਮਾੜੀ ਜਿਹੀ, ਇਹ ਕਰਦੇ ਹੁੰਦੇ ਵੀਰ ਭਰਾ।
15-16 ਕਿਲੋ ਮੈਂ ਦੁੱਧ ਕੱਢਿਆ।
ਆ ਐਂ ਕਰੋ, ਮਰੋੜੋ ਮਾੜੀ, ਮਰੋੜੋ। ਮਾਣਾ ਤੁਹਾਨੂੰ।
ਬੜੀ ਚੰਗੀ ਵੀਰ ਮਈ ਸਾਫ।
ਆਏ ਹੋਏ। ਆ ਜੀ, ਕੋਈ ਵਿੱਚ ਹੱਡੀ ਨਹੀਂ।
ਪੂਛ ਤੇ ਭਾਵੇਂ ਚਾਰ ਵਾਰਾਂ ਮਰੋੜ ਕੇ, ਚਾਰ ਵਾਰਾਂ ਮਰੋੜ ਕੇ ਐਂ ਕਰ ਲਓ।
ਇਹ ਪਹਿਲੇ ਸੂਏ ਹਰਿਆਣਿਓਂ ਆਈ ਸੀ ਇੱਕ ਵੀਰ ਦੇ ਘਰ, ਉਹਨੇ ਚੋਈ ਆ ਤਾਂ ਹੁਣ ਆਪਣੇ ਕੋਲ ਆ ਗਈ ਮੱਝ ਤੇ
ਠੰਡੀ ਬੜੀ ਵੀਰ ਮਈ, ਸਾਫ ਬੜੀ ਠੰਡੀ ਬੜੀ।
ਪਰ ਪੂਛ ਵੀ ਥੱਲੇ ਖੈਂਦੀ ਮੈਂ।
ਠੰਡੀ ਸੀਲ ਝੋਟੀ ਆ। ਇੱਧਰ ਪੈਪਾਂ ਵਿਖਾਈਏ ਜਾਂ ਲੈਂਟਰ ਦੇ ਪੈਪਾਂ ਨਹੀਂ ਪਾਈਆਂ ਵੱਡੀਆਂ ਵੱਡੀਆਂ।
ਉਹ ਪੈਪ ਲੱਗੀ ਜੀ।
ਵੇਖੋ, ਸੱਪ ਸੱਪ ਬਣਿਆ।
ਪੈਪ ਆਹ ਹਿਸਾਬ ਨਾਲ ਪੰਜੀ ਦਾ ਸਰੀਆ ਹੀ ਆ ਇਹਦੇ।
ਪੰਜੀ ਦਾ ਸਰੀਆ ਪਿਆ ਤੇ ਪੰਜੀ ਦਾ ਸਰੀਆ ਪਿਆ ਮੈਂਹ ਦੇ ਵਿੱਚ।
ਹਾਂ, ਚੰਗੀ ਮਹੀਂ ਜਾਵਰ ਆ। ਤੇ ਬਿਲਕੁਲ ਜਾਇਜ਼ ਵੀਰ ਮੁੱਲ ਕਰਾਂਗੇ ਜੋ ਮਰਜੀ।
ਕਿਉਂ ਵੀਰ? ਹਾਂ
ਜਾਇਜ਼ ਮਹੀਂ ਜਿੰਨੇ ਦੇ ਦੇਣੀ ਨਾ, 60 ਚ ਵੀ ਦੋ ਛੱਡ ਦਾਂਗੇ।
ਹਾਂਜੀ। 60 ਚ ਦੋ 55।
56,000
55 ਦੀ ਦੇ ਦਾਂਗੇ।
55 ਦੀ ਐਂਡ ਦੇ ਦਾਂਗੇ।
55 ਦੀ।
ਐਂਡ ਬਿਲਕੁਲ ਜਾਇਜ਼।
ਲਓ ਜੀ, ਅੱਜ ਦੇ ਕਮਾਲਾਂ ਕਰੀ ਜਾਂਦੇ ਤੁਸੀਂ ਤੇ।
ਇਹ ਅੱਜ ਬਿਲਕੁਲ ਜਾਇਜ਼ ਆ, ਮਈਆਂ ਹੋਰ ਆਉਂਦੀਆਂ ਨਾ ਪੰਜ ਛੇ ਤਾਂ ਕਰਕੇ।
ਦੇਖੋ ਜੀ, ਪੰਜੀ ਦਾ ਸਰੀਆ ਉਧਰ, ਪੰਜੀ ਦਾ ਇੱਧਰ ਪਿਆ ਏ। ਪੰਜੀ ਪੰਜੀ ਦਾ ਸਰੀਆ ਤੇ 55,000 ਦੀ ਮੈਂਹ।
ਮਈਆਂ ਵੀਰ ਜੀ। ਹਾਂਜੀ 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 ਵੀਰ ਜੀ, ਜਾਨਵਰ ਵੀ ਆਹ ਗਾੜੀ ਵੀਰ ਆ ਗਿਆ ਤੂਮ ਦਾ ਬੱਚਾ, ਤੇ ਬੱਚਾ ਇਹਦਾ ਮਰ ਗਿਆ ਆ।
ਲਓ ਜੀ, ਬਿਲਕੁਲ ਸਸਤਾ ਰੇਟ। ਕਿਉਂ ਦਾ ਬੱਚਾ? ਬੱਚਾ ਮਰ ਗਿਆ।
ਬੱਚਾ ਮਰ ਗਿਆ ਤੇ ਮਹੀਨਾ ਸੂਈ ਨੂੰ ਲਾ ਲੇ, ਕੋਈ ਡੇਢ ਲਾ ਲੇ, ਭਾਵੇਂ ਕੋਈ ਤੋਕੜ ਗਿਣ ਲੇ,
ਲਓ ਜੀ।
ਇਹ
ਹਾਂ, ਉਹਦੀ ਮਰਜ਼ੀ
ਕਿਸੇ ਦੀ ਮਰਜ਼ੀ।
ਬਿਲਕੁਲ ਜਰਸੀ ਏ, ਵੇਖੋ
ਪਰ
ਤੇ ਦੁੱਧ ਹੁਣ
ਮੱਥੇ ਟੋਇਆ,
ਜਰਸੀ
ਮੌਕੇ ਦਾ 10 ਕਿਲੋ ਜੀ।
ਟੋਇਆ ਵੇਖੋ ਮੱਥੇ ਤੇ ਕਿਦਾਂ ਪਿਆ।
ਜਰਸੀ ਹੈਗੀ ਏ। ਇਹ ਗਾਂ ਕਰਨ ਵਾਲੀ ਤਿਆਰ ਹੋ ਜਾਣਾ, ਬਾਰਡਰ ਪਟਾਊਗੀ, ਬਾਰਡਰੋਂ ਪਾਰ ਜਾਊਗੀ।
ਲੇਵਿਓ ਨਹੀਂ ਵੀਰ, ਜਿਹੜੀ ਤੋਕੜ ਜਿਹੜੀ ਵੀਰ ਚੰਗਾ ਜਾਨਵਰ ਹੈ ਨਾ, ਉਹ ਦੇਖ ਹੀ ਪੈਂਦਾ ਕਿੰਨੇ ਚਿਰ ਦੀ ਸੂਈ ਆ।
ਠੀਕ ਹੈ ਵੀਰ, ਵਾਕਿਆ ਸਹੀ।
ਤੇ ਦੁੱਧ ਵਧੀਆ ਵੈੜ ਕੋ 10 ਕਿਲੋ ਜੀ।
ਬਹੁਤ ਸੋਹਣੀ ਜਰਸੀ ਵੈੜ ਆ।
ਤੇ ਵੇਖ ਬੂਥੀ ਬਾਥੀ ਤੇ ਠੰਡੀ,
ਪਰ ਠੰਡੀ ਬੜੀ
ਵੇਖੋ ਜੀ,
ਟੌਪ ਦਾ ਨਗੀਨਾ ਵੀ ਟੌਪ। ਡੰਗਰ ਭਾਵੇਂ ਛੋਟਾ ਵੱਡਾ ਪਰ ਨਸਲੀ, ਨਸਲ ਹੈਗੀ ਡੰਗਰ ਦੀ।
ਨਸਲੀ ਆ। ਨਹੀਂ, ਪਰ ਜਰਸੀਆਂ ਦੇ ਕੱਦ ਏਡੇ ਹੁੰਦੇ ਆ।
ਹਾਂਜੀ ਹਾਂਜੀ।
ਐਡੇ ਹੁੰਦੇ।
ਉਹ ਜਰਸੀਆਂ ਕੋਠੇ ਦੇ ਖੜਾ ਹੁੰਦੀਆਂ।
ਬਾਕੀ ਠੰਡੀ ਧੀਰੀ ਬੜੀ ਵੀਰ ਵੈੜ।
ਸਹੀ ਗੱਲ, ਬਹੁਤ ਸਾਫ਼ ਵੈੜ ਆ, ਬਹੁਤ ਸਾਫ਼ ਤੇ ਸੁਥਰੀ। ਦੱਸੋ ਬਾਈ ਜੀ, ਕੀ ਯਾਰ ਰੱਖਿਆ ਜੇ ਪ੍ਰਾਈਜ਼ ਇਹਦਾ?
ਬਿਲਕੁਲ ਜਾਇਜ਼ ਵੀਰ, ਮੁੱਲ ਭਾਵੇਂ ਕਰੀਏ ਜੋ ਮਰਜ਼ੀ, ਐਂਡ 27,000 ਦੀ ਵੈੜ ਦੇਵਾਂਗੇ, 27,000 ਦੇ ਬਿਲਕੁਲ ਜਾਇਜ਼।
ਹਾਂ ਹਾਂ, 27 ਦੀ ਕਰ ਦੋ ਬਾਈ ਮਾਨ ਥੋੜਾ।
25 ਦੇ ਦਾਂਗੇ ਐਂਡ ਦੇ ਦਾਂਗੇ।
ਪੰਜੀ ਦੀ ਐਂਡ, ਪੰਜੀ ਦੀ ਯਾਰ, ਜਾਣ ਦੋ ਯਾਰ, 25,000 ਦੀ। ਲਓ ਜੀ, 25,000 ਦੀ ਬਾਈ ਕਹਿੰਦੇ ਐਂਡ।
ਆਹ ਵੀਰ ਵੈੜ ਵੱਡੀ ਫਾਰਮ ਦੇ ਵਿੱਚ
ਲਓ ਜੀ, ਸਾਂਭਣ ਵਾਲਾ ਵੀਰ,
ਤੋਕੜ ਵੱਛੀ ਵੀਰ ਆਏ ਹਾਏ ਹੁਣ ਹੋਈ ਆ, ਗਾਂ ਬਣੀ ਹੈ, ਜੇ ਨਿਕਲੇ ਨਾ ਨਿਕਲੇ ਕਰਮੇ ਕਿਸਮਤ ਤੇ।
ਉਹਦੀ ਕਰਮ ਆ।
ਦੁੱਧ 10 ਕਿਲੋ 8 ਕਿਲੋ ਵਧੀਆ, 8 ਕਿਲੋ ਵਧੀਆ ਹੋਊਗਾ, ਪਰ ਬੇਲ ਬੂਲ ਵੈੜ ਦੀ ਵੇਖ ਜੇ ਸਾਂਭ ਲਈ।
ਆਪਣੇ ਲੋ ਖਾਲੀ, ਆਪਣੇ ਲੋ ਖਾਲੀ ਆ। ਵੇਖੋ ਜੀ, ਫਾਰਮ ਵਾਲੀ ਵਹਿੜ ਆ ਤੇ ਵੱਡੀ ਜਿਹਨੂੰ ਕਹਿੰਦੇ ਆ ਵੀ ਗਾਂ ਬੰਦ ਦੇ ਜਦੋਂ ਬਣ ਗਈ ਸੋਹਣੀ ਆ, ਲੱਖੋਂ ਬਾਹਰ ਆ।
ਇਹ 1.5 ਲੱਖ ਦੀ ਬੈਠ ਜੂ, ਜਿੱਡੀ ਲੰਮੀ।
ਸਹੀ ਗੱਲ ਬਾਈ। ਵੇਖੋ ਕੱਦ ਵੇਖੋ ਵੈੜ ਦਾ, ਪਰ ਕਰਮ ਵਾਲੀ ਨਹੀਂ ਨਵਾਈ ਆ, ਠੰਡੀ ਕਿਤੇ ਆ, ਬਰਫ ਨੂੰ ਠੰਡੀ ਜਾਂਦੀ ਆ।
ਵਧੀਆ ਦੁੱਧ ਵੀਰ ਜੀ 10 ਕਿਲੋ 8 ਕਿਲੋ ਗਰੰਟੀ ਵਾਲਾ ਦੁੱਧ ਵਧੀਆ ਚਵਾਵਾਂ ਹੋਊਗਾ।
ਠੀਕ ਆ ਵੀਰ ਜੀ।
ਤੇ ਠੰਡੀ ਧੀਰੀ ਬੜੀ ਆ, ਸਾਫ ਸੁਥਰੀ ਆ ਵੈੜ ਤੇ ਦੁੱਧ
ਲਿਆਓ, ਲਿਆਓ।
ਓਏ ਜਿੱਦਾਂ ਥਾਂ ਮਿਲਣ ਵਾਲੀ ਕਰਮ ਨਹੀਂ ਹੁੰਦੀ, ਉਦਾਂ ਲੱਕ ਤੇ ਸਿੱਧੀ ਆ।
ਸਿੱਧੀ ਵਾਕਿਆ ਭੋਲਿਆ, ਤੇਰੀ ਗੱਲ ਸਹੀ
ਹਾਂ, ਗਾਡਰ ਦੀ।
ਲੰਮੀ ਬੜੀ ਵੈੜ।
ਵੇਖੋ ਜੀ, ਰੇਲ ਦੇ ਡੱਬੇ ਵਾਂਗੂ ਲੰਮੀ ਆ। ਤੋਰੋ।
ਦੁੱਧ ਵਾਲੀ ਵੱਛੀ ਆ। ਸਾਫ ਸੁਥਰੀ ਤੇ ਭਾਅ ਨਾਲ ਜਾਇਜ਼।
ਜਾਇਜ਼, ਬਿਲਕੁਲ।
ਜਾਇਜ਼ ਰੇਟ ਤੇ ਬਿਲਕੁਲ।
ਵੇਖੋ ਜੀ, ਦੱਸੋ ਬਾਈ ਫਿਰ, ਦੱਸ ਦੋ ਹੁਣੇ ਤੁਰਿਆ ਹੀ ਆਉਣ ਦੋ ਰੇਟ।
ਮੁੱਲ ਵੀਰ ਬਿਲਕੁਲ ਜਾਇਜ਼।
ਹਾਂ।
20,000 ਦੀ ਵੈੜ ਦੇ।
20 ਦੀ?
20,000।
ਕਰ ਦੋ ਬਾਈ ਕੋਈ। ਕਰ ਦੋ। 18 ਦੀ?
18 ਦੀ ਦੇ ਦਾਂਗੇ ਵੀਰ ਜੀ, ਹਾਂ।
ਸਹੀ ਗੱਲ ਆ। 18,000 ਦੀ ਬਾਈ ਕਹਿੰਦੇ ਹਾਂ ਨਾ ਦੇ ਦਾਂਗੇ।
ਠੰਡੀ।
ਕਰ ਦਿਓ ਮਾਣ, ਜੇ ਕੋਈ ਵੀਰ ਭਰਾ ਕੋਈ ਆ ਗਿਆ ਚਾਹ ਪਾਣੀ ਵਾਲਾ, ਮਾਣ ਕਰ ਦਿਓ।
ਆਹ ਵੇਖੋ ਕੀ ਚੀਜ਼ ਆ।
ਹੈਂ?
ਇੱਧਰ।
ਚਾਹ ਪਾਣੀ ਵਾਲਾ ਕੋਈ ਆਜੋ, ਮਾਣ ਕਰ ਦਿਓ।
ਕਰ ਦਾਂਗੇ ਜੀ ਥੋੜਾ ਬਹੁਤਾ।
ਠੀਕ ਹੈ।
ਠੰਡੀ ਬੜੀ, ਧਾਰ ਮਾਰ ਕੇ ਵਿਖਾ ਦਈਏ।
ਮਾਰ ਦੋ, ਮਾਰ ਦੋ। ਲਓ ਜੀ, ਲਓ, ਲਓ। ਠੀਕ ਹੈ ਵੀਰ, ਓਕੇ ਜੀ, ਛੱਡ ਦੇ। ਦੇਖੋ ਜੀ, ਬਾਈ ਕੋਲ ਬਹੁਤ ਸੋਹਣੇ ਪਸ਼ੂ ਆ, ਵਹਿੜਾਂ, ਤੇ ਰੇਟ ਤੁਹਾਨੂੰ ਦੱਸਦੇ ਆ ਵੀ ਨਿੱਕੇ ਨਿੱਕੇ ਪ੍ਰਾਈਜ਼ ਆ, ਵਧੀਆ ਰਿਕਾਰਡ ਵਾਲੇ ਪਸ਼ੂ ਆ ਸਾਰੇ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਭੋਡੀ ਕੱਟੀ ਹੋਣਾ ਕਾਇਮ
ਇਹ ਕਾਇਮ ਹੈ ਕੱਟੀ ਤੇ ਪੂਰੀ।
ਇਹ ਤਾਂ ਮੰਡੀਓਂ ਲਈ।
ਇਹ ਕੱਟੀ ਨਾਲ ਵਾਅਦਾ ਕੀਤਾ ਵੀ ਇਹ ਕੱਟੀ ਸਵਾਉਣੀ ਸਵਾਉਣੀ, ਜੋ ਮਰਜ਼ੀ ਇਹ ਵੱਡੀ।
ਵੱਡੀ ਕਰਕੇ ਮੇਲੇ ਖੜਨੀ ਵਿਸਾਖੀ ਦੇ ਉੱਤੇ।
ਭੱਜਣ ਵਾਲਿਆਂ ਚੋਂ ਨਹੀਂ ਆ, ਜੇ ਮੈਦਾਨ 'ਚ ਖਲੋ ਗਏ ਤੇ ਖਲੋ ਗਏ, ਤਿਆਰ ਕਰਾਂਗੇ।
ਇਹ ਫੀਡ ਫੂਡ ਖਾਂਦੀ ਵੇਖੋ, ਉਦਣ ਕਿੱਦਾਂ ਕੀ ਸੀ ਚੂਹੀ ਜੀ ਤੇ ਅੱਜ ਸੋਹਣੀ ਹੋ ਗਈ ਹੁਣ।
ਇਹ ਬੜੇ ਕੱਟੀ ਦੇ ਵੀਰ ਫੈਨ ਆ ਬੰਦੇ, ਜਿੰਨੇ ਲਈ 10-10 ਹਜ਼ਾਰ ਮੈਨੂੰ ਨਫਾ ਵੀ ਲਾਉਂਦੇ।
ਦੇਖੋ ਜੀ, ਅਸੀਂ 11,000 ਦੀ ਮੰਡੀ ਲਈ ਤੇ ਕੋ ਤੇ ਖਰਚਾ ਖੁਰਚਾ ਪੈ ਗਿਆ ਸੀ।
ਬੜੀ ਕਰਮਾਂ ਵਾਲੀ ਵੀ।
ਉਦੋਂ ਬਹੁਤੀ ਛੋਟੀ।
ਜਾਨਵਰ ਵੀਰ ਟੌਪ ਟੌਪ ਦੇ ਰੱਖਣੇ ਆ, ਭੋਡੀ ਬੱਕਰੀ, ਭੋਡੀ ਕੱਟੀ, ਚਿੱਟੀਆਂ ਅੱਖਾਂ ਦੀ ਭੋਡੀ ਬੱਕਰੀ ਕਿਤੇ।
ਇਹ ਭੋਡੀ ਬੱਕਰੀ।
ਜਿਹੜਾ ਕਿਤੇ ਨਾ ਜਾਨਵਰ ਵੇਖਣ ਨੂੰ ਮਿਲੂਗਾ, ਇੱਥੇ ਮਿਲੂਗਾ।
ਠੀਕ ਹੈ ਵੀਰ ਜੀ। ਵੇਖੋ ਜੀ, ਬਹੁਤ ਆਪਣੀ ਵੇਠੀ ਕ੍ਰਾਂਤੀ ਤੇ ਵਧੀਆ ਬਾਈ ਕੋਲ ਪਸ਼ੂ ਆ ਤੇ ਬਹੁਤ ਵਧੀਆ ਸਾਫ ਸੁਥਰੇ। ਮੇਰੇ ਭਰਾ ਲਾਈਕ, ਕਮੈਂਟ, ਸ਼ੇਅਰ ਜਰਾ ਘੱਲ ਦਿਆ ਕਰੋ, ਦਿਲ ਦੁਲ ਚ ਘੱਲਿਆ ਕਰੋ।
ਵੱਧ ਤੋਂ ਵੱਧ ਕਰਿਆ ਕਰੋ।
ਠੀਕ ਨਾ? ਭੋਲੇ ਨੂੰ ਘੱਲੋ ਦਿਲ।
ਜਿੰਨੇ ਵੀਰ ਭਰਾ ਨਾਲ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ, ਸਾਰੀ ਸੰਗਤ ਦਾ ਵੀ ਜੀ ਦਿਲੋਂ ਧੰਨਵਾਦ।
ਠੀਕ ਹੈ ਬਾਈ ਜੀ। ਬੋਲ ਦਿਓ, ਐਡਰੈਸ ਬੋਲ ਦਿਓ।
ਫ਼ੋਨ ਨੰਬਰ ਵੀਰ ਜੀ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ। ਭੋਮਾ ਮੇਰੇ ਵੀਰ ਅੱਜ ਚਾਰ ਪੰਜ ਫੋਨ ਆਏ ਸੀ ਵੀ ਕਹਿੰਦੇ ਸੀ ਵੀ ਭੋਮਾ ਪਿੰਡ ਓੜਾ।
ਭੋਮਾ ਵੀਰ ਜੀ, ਭੋਮਾ।
ਭੋਮਾ ਮਜੀਠੇ ਵਾਲਾ ਭੋਮਾ ਜੀ ਆਪਣਾ।
ਬੋਝਾ ਵੀਰ ਕਈ ਭੁਲੇਖੇ ਨਾਲ ਜਾਂਦੇ ਆ।
ਹਾਂਜੀ।
ਇਹ ਅੰਮ੍ਰਿਤਸਰੋਂ ਹੈਗਾ ਜੀ 25 ਕਿਲੋਮੀਟਰ ਮਜੀਠਾ ਰੋਡ ਤੇ ਭੋਮਾ ਪਿੰਡ।
ਭੋਮਾ ਪਿੰਡ, ਉਹ ਇੱਕ ਉਧਰ ਪੈ ਜਾਂਦਾ ਭੋਮਾ, ਇਹ ਭੋਮਾ ਨਹੀਂ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।